ਦੋਸਤੋ, ਅੱਜ ਆਪਾਂ ਚੱਲੇ ਆ ਹਿਮਾਚਲ ਦੇ ਵਿੱਚ, ਹਿਮਾਚਲ ਪ੍ਰਦੇਸ਼ ਦੇ ਵਿੱਚ ਅੰਦੋਰਾ ਵੈਲੀ, ਜਿਹੜੀ ਅੰਦੋਰਾ ਹੈਗਾ ਕਾਂਗੜਾ ਜ਼ਿਲ੍ਹੇ ਦੇ ਵਿੱਚ, ਉਦੋਂ ਅਗਾਂਹ ਮਲਾੜੀ ਪਿੰਡ ਆ, ਉੱਥੇ ਚੱਲੇ ਆ। ਉੱਥੇ ਇੱਕ ਇਹੋ ਜਿਹੇ ਇਨਸਾਨ ਨੂੰ ਮਿਲਾਉਣਾ ਹੈ ਵੀ ਜਿਹਨੂੰ ਮੈਂ ਕੁਛ ਕੁ ਟਾਈਮ ਪਹਿਲਾਂ ਮਿਲਿਆ ਸੀਗਾ, ਵੀ ਮੰਨ ਕੇ ਚੱਲੋ ਕੋਈ ਸਟ੍ਰੈਸ ਆ ਤੁਹਾਨੂੰ ਕਿਸੇ ਪ੍ਰਕਾਰ ਦੀ, 5 ਮਿੰਟ 'ਚ ਉਹਨੇ ਰਿਲੈਕਸ ਕਰ ਦੇਣਾ। ਉਹਨਾਂ ਲੋਕਾਂ ਨੇ ਮਤਲਬ ਕਿ ਜੰਗਲਾਂ 'ਚ ਵੀ ਰਹਿ ਕੇ ਆਏ, ਵੀ ਲਾਈਫ ਸਟਾਈਲ ਦੇਖਦੇ ਆ ਲੋਕਾਂ ਦਾ ਵੀ ਆਪਾਂ ਖੁਸ਼ ਕਿਵੇਂ ਰਹਿ ਸਕਦੇ ਆ। ਉਹ ਇਹ ਖੋਜ 'ਚ ਭੱਜੇ ਹੋਏ ਆ। ਆਪਾਂ ਤਾਂ ਆਪਦੇ ਕੰਮ 'ਚ ਬਿਜੀ ਆ, ਕੋਈ ਘਰ ਪਰਿਵਾਰ ਬੱਚਿਆਂ 'ਚ, ਪਰ ਉਹ ਲੋਕ ਇਹ ਖੋਜ 'ਚ ਭੱਜੇ ਹੋਏ ਆ ਵੀ ਆਪਾਂ ਖੁਸ਼ ਕਿਵੇਂ ਰਹਿ ਸਕਦੇ ਆ। ਮੈਨੂੰ ਪਹਿਲਾਂ ਸੀਗੀ ਸਟ੍ਰੈਸ ਤੇ ਉਹਨਾਂ ਨੂੰ ਮਿਲਿਆ, ਉਦੋਂ ਬਾਅਦ ਬਹੁਤ ਕੁਛ ਚੇਂਜ ਹੋ ਗਿਆ। ਹੁਣ ਥੋੜਾ ਫੇਰ ਫੀਲ ਹੋਇਆ ਤੇ ਆਪਾਂ ਉੱਥੇ ਜਾਂਦੇ ਆ। ਉੱਥੇ ਉਹ ਕਲਾਸਾਂ ਲਾਉਂਦੇ ਆ ਮੈਡੀਟੇਸ਼ਨ ਦੀਆਂ, ਜਾਂ ਮੰਨ ਲਓ ਸਟ੍ਰੈਸ 'ਚ ਆ ਕੋਈ, ਜਾਂ ਯੋਗਾ ਦੀਆਂ, ਜਾਂ ਤੁਸੀਂ ਖਾਣਾ ਕੀ ਆ। ਖਾਣ ਦਾ ਮਤਲਬ ਕਿ ਉਹ ਇਹੋ ਜਿਹੀ ਜਦੋਂ ਮਤਲਬ 42 ਸਾਲ ਦੀ ਲੇਡੀਜ਼ ਆ, ਉਹਨਾਂ ਨੇ ਅੱਜ ਤੱਕ ਇੱਕ ਗੋਲੀ ਮੂੰਹ ਤੇ ਨਹੀਂ ਧਰੀ। ਉਹ ਕਹਿੰਦੇ ਵੀ ਅੰਗਰੇਜ਼ੀ ਦਵਾਈ ਇੰਨੀ ਕੁ ਮਾੜੀ ਆ, ਤੁਸੀਂ ਗੱਲ ਛੱਡ ਦਿਓ। ਉਹਦੇ ਬੱਚਾ ਬਿਮਾਰ ਹੋ ਗਿਆ ਤਾਂ ਬੱਚਾ ਕਹਿੰਦਾ ਮੈਂ ਸਕੂਲ ਨਹੀਂ ਜਾਣਾ, ਮੇਰਾ ਜੀ ਨਹੀਂ ਕਰਦਾ। ਉਹ ਸਕੂਲ ਨਹੀਂ ਜਾਂਦਾ, 12-13 ਕੁ ਸਾਲ ਦਾ ਹੈ। ਉਹ ਸਕੂਲ ਨਹੀਂ ਜਾਂਦਾ ਵੀ ਜਿੱਥੇ ਤੇਰਾ ਦਿਲ ਕਰਦਾ ਜਾ। ਉਹ ਬਿਮਾਰ ਹੋ ਗਿਆ ਤੇ ਉਹਨੂੰ ਹਫ਼ਤਾ ਰਿਹਾ ਬੁਖਾਰ। ਉਹਨੇ 4 ਦਿਨ ਰੋਟੀ ਵੀ ਨਹੀਂ ਖਾਧੀ ਤੇ 2 ਦਿਨ ਤਾਂ ਪਾਣੀ ਵੀ ਨਹੀਂ ਪੀਤਾ। ਤੇ ਉਹਨਾਂ ਨੇ ਇੱਕ ਗੋਲੀ ਨਹੀਂ ਮੂੰਹ ਤੇ ਧਰੀ। ਉਹਨਾਂ ਦਾ ਜਵਾਕ ਸੀ, ਕਹਿੰਦੇ ਵੀ ਆਪੇ ਠੀਕ ਹੋਊਗਾ। ਜਿੰਨੇ ਇੱਕ ਆਪਾਂ ਮੈਡੀਸਨ ਲੈਨੇ ਆ ਮੈਡੀਕਲ ਤੋਂ ਕੋਈ ਵੀ ਆਪਾਂ ਅੰਗਰੇਜ਼ੀ, ਉਹਦਾ ਮਤਲਬ ਇਹ ਹੁੰਦਾ ਵੀ ਆਪਾਂ ਨੂੰ ਉਹਦੀ ਬਦਲੇ 10 ਖਾਣੀਆਂ ਪੈਣੀਆਂ। ਕਿਉਂ? ਕਿਉਂਕਿ ਜਦੋਂ ਇੱਕ ਚੀਜ਼ ਦੀ ਦਵਾਈ ਲੈ ਲਈ, ਆਪਣਾ ਜਿਹੜੀ ਬਾਡੀ ਆ ਉਹ ਤੇ ਲੱਗ ਜੂਗੀ, ਜਿਹੜੀ ਜਿਵੇਂ ਬਾਡੀ ਲਾ ਲੈਂਦੇ ਉਵੇਂ ਲੱਗ ਜਾਂਦੀ। ਉਦੋਂ ਬਾਅਦ ਤੁਹਾਨੂੰ ਗੋਲੀ ਉਹ ਖਾਣੀਆਂ ਹੀ ਪੈਣੀਆਂ, 10 ਗੋਲੀਆਂ ਖਾਣੀਆਂ ਪੈਣੀਆਂ। ਜੇ 10 ਖਾਓਗੇ ਤਾਂ 100 ਖਾਣੀ ਪੈਣੀ। ਕਹਿਣ ਦਾ ਮਤਲਬ ਆਪਾਂ ਦਵਾਈਆਂ ਤੇ ਐਂ ਲੱਗ ਜਾਂਦੇ ਆ, ਜੇ ਨਹੀਂ ਖਾਂਦੇ ਤਾਂ ਬਾਡੀ ਉਹ ਚੀਜ਼ ਨੂੰ ਮੰਗਦੀ ਨਹੀਂ। ਸੋ ਉਹੇ ਜਿਹੇ ਇਨਸਾਨ ਨਾਲ ਮਿਲਾਉਣਾ ਜਿਹੜੀ ਜ਼ਿੰਦਗੀ ਤੁਹਾਡੀ 5 ਮਿੰਟ 'ਚ ਜਾਂ 10 ਮਿੰਟ, ਜਿਹੜਾ ਬੰਦਾ ਸਮਝਣ ਵਾਲਾ, ਬਿਲਕੁਲ ਚੇਂਜ ਕਰ ਦਿੰਦੇ ਆ। ਤੇ ਵਧੀਆ ਲੋਕੇਸ਼ਨ ਤੇ। ਚਲੋ ਵੱਡੀ ਗੱਲ ਇਹ ਵੀ ਕਰਨੀ ਤੁਹਾਡੇ ਨਾਲ ਵੀ ਆਪਾਂ ਵੀਡੀਓ ਪਾਉਣੇ ਆ, ਆਪਾਂ ਨੂੰ ਕਈ ਲੋਕਾਂ ਦੇ ਆਫਰ ਆਏ ਸੀਗੇ ਵੀ ਤੂੰ ਐਂ ਕਰਕੇ ਗਲਤ ਵੀਡੀਓ ਪਾ ਦਿਆ ਕਰ, ਜਿਵੇਂ ਵੀ ਛੇਤੀ ਚੱਲ ਜਾਂਦੀਆਂ, ਪੁੱਠਾ ਸਿੱਧਾ ਕਰਕੇ ਜਾਂ ਕੁਝ ਹੋਰ, ਜਿਵੇਂ ਆਪਾਂ ਦੇਖੀ ਜਾਂਦੇ ਆ ਲੰਡੂ ਜਿਹੇ ਬੰਦੇ ਮੰਨ ਕੇ ਚਲੋ ਵੀ ਉਹ ਚੜੀ ਜਾਂਦੇ ਆ। ਮੈਂ ਕਿਹਾ ਵੀ ਉਵੇਂ ਨਹੀਂ ਪਾਉਣੀ, ਆਪਾਂ ਪਾਉਣੀ ਸਹੀ ਆ। ਹੁਣ ਤੁਹਾਡਾ ਫਰਜ਼ ਬਣਦਾ। ਮੈਂ ਇੱਕ ਚੀਜ਼ ਦੇਖੀ ਆ, ਸ਼ੇਅਰ ਕੋਈ ਨਹੀਂ ਕਰਦਾ। ਜੇ ਬੰਦਾ ਆਪਣਾ ਪਿੰਡ ਦਾ ਕੋਈ ਦੋਸਤ ਮਿੱਤਰ ਸਪੋਰਟਰ ਆ ਯਾਰ, ਮੈਂ ਇੱਥੋਂ ਪਤਾ ਲੱਗਦਾ ਕੌਣ ਕਿੰਨੀ ਸਪੋਰਟ ਕਰਦਾ। ਇੱਕ ਰਿਐਲਿਟੀ ਕਰਨੀ ਕਰੋ, ਨਹੀਂ ਕਰਨੀ ਨਾ ਕਰੋ, ਆਪਾਂ ਪਰ ਸੱਚ ਦੱਸਣਾ। ਕੋਈ ਬੰਦਾ ਸ਼ੇਅਰ ਨਹੀਂ ਕਰਦਾ ਵੀਡੀਓ, ਕੋਈ ਇੱਕ ਦੋ ਬੰਦੇ ਆ ਜਿਹੜੇ ਕਰਦੇ ਆ। ਤੁਹਾਨੂੰ ਆਪਾਂ ਨਵੀਂ ਚੀਜ਼ ਆ, ਚੰਗੀ ਵੀਡੀਓ ਕੀ ਆਪਾਂ ਦਿਖਾਈਆਂ। ਪਹਿਲਾਂ ਧਰਨਾ ਲੱਗਿਆ ਬਿਜਲੀ ਦੀ ਖਾਤਰ, ਉਹ ਵੀ ਦੇਖ ਲਓ। ਫਿਰ ਝੋਨੇ ਦਾ ਰੌਲਾ ਸੀ, ਮੰਡੀ 'ਚ ਰਹੇ ਆਪਾਂ। ਫਿਰ ਪ੍ਰੋਟੈਸਟ ਜਿਹੜਾ ਚੱਲ ਰਿਹਾ ਖਨੌਰੀ ਬਾਰਡਰ ਤੇ, ਉੱਥੇ ਰਹੇ ਆਪਾਂ। ਫਿਰ ਜੇ ਹੋਰ ਵੀ ਨੇੜੇ ਤੇੜੇ ਜੇ ਮੰਨ ਲਾ, ਹਾਂ, ਬਾਕੀ ਨਸ਼ਿਆਂ ਤੇ ਪਾਈਆਂ ਵੀਡੀਓ ਕਿੰਨੀਆਂ, ਪਿੰਡ 'ਚ ਵੀ ਉਹਨਾਂ ਰੋਕਥਾਮ ਲਈ ਵਧੀਆ ਪੋਜ਼ਿਟਿਵ ਵੇ ਦੀਆਂ ਵੀਡੀਓ ਪਾਈਆਂ। ਪਰ ਲੋਕਾਂ ਨੂੰ ਇਹ ਪਸੰਦ ਕਿਉਂ ਨਹੀਂ, ਮੈਨੂੰ ਸਮਝ ਨਹੀਂ ਆਉਂਦੀ। ਫਿਰ ਗਲਤੀ ਭਾਲਦੇ ਆ ਤੁਸੀਂ।
ਤਾਂ ਹੀ ਕਹਿੰਦੇ ਵੀ ਗਲਤ ਚੀਜ਼ਾਂ ਚੱਲਦੀਆਂ, ਚੰਗੀ ਚੀਜ਼ ਨੂੰ ਕੋਈ ਦੇਖਦਾ ਹੀ ਨਹੀਂ, ਕੋਈ ਸ਼ੇਅਰ ਹੀ ਨਹੀਂ ਕਰਦਾ, ਕੋਈ ਪ੍ਰਮੋਟ ਹੀ ਨਹੀਂ ਕਰਦਾ। ਉਹੀ ਗੱਲ ਜਿਵੇਂ ਅੰਡੇ ਵਾਲੀ ਵੀਡੀਓ ਫੇਮਸ ਹੋਈ, ਚੋਰੀ ਵਾਲਾ ਬੰਦਾ ਤਾਂ 1000 ਬੰਦਾ ਗਿਆ, ਚੰਗੀ ਵੀਡੀਓ ਕੋਈ ਨਹੀਂ ਸ਼ੇਅਰ ਕਰਦਾ। ਦੋਸਤੋ, ਆ ਜਾ ਰਹੇ ਹਾਂ ਅਸੀਂ, ਕੋਸ਼ਿਸ਼ ਕਰ ਰਹੇ ਹਾਂ ਤੁਹਾਨੂੰ ਨਵੀਂ ਚੀਜ਼ ਦਿਖਾਉਣ ਦੀ, ਬਟ ਤੁਹਾਡੇ ਸਾਥ ਦੀ ਲੋੜ ਹੈ। ਤੇ ਉੱਥੇ ਜਾ ਕੇ ਤੁਹਾਨੂੰ ਦੱਸਾਂਗੇ ਕਿਸ ਤਰ੍ਹਾਂ ਦਾ ਮਾਹੌਲ ਆ ਤੇ ਉਹਨਾਂ ਨਾਲ ਮਿਲਾਵਾਂਗੇ ਵੀ ਜਿਨ੍ਹਾਂ ਕੋਲੇ ਆਪਾਂ ਚੱਲੇ ਆ। ਤੁਹਾਨੂੰ ਲਾਈਫ ਸਟਾਈਲ ਦੱਸਾਂਗੇ ਵੀ ਲਾਈਫ ਸਟਾਈਲ ਹੁੰਦਾ ਕੀ ਆ ਤੇ ਰਹਿਣਾ ਕਿਵੇਂ ਆ ਤੇ ਜ਼ਿੰਦਗੀ ਕਿਵੇਂ ਗੁਜ਼ਾਰਨੀ ਆ। ਤੇ ਆਪਾਂ ਇੱਕ ਚੀਜ਼ਾਂ 'ਚ ਹੀ ਫਸੇ ਪਏ ਆ, ਜਿਹੜੇ ਬੰਦੇ ਦੇਖੋ ਡੇਲੀ ਇਹ ਚੀਜ਼ ਲੱਭ ਰਹੇ ਆ ਵੀ ਜ਼ਿੰਦਗੀ ਜਿਉਣੀ ਕਿਵੇਂ, ਉਹਨਾਂ ਨੂੰ ਕਿੰਨੀ ਨੌਲੇਜ ਹੋਊਗੀ। ਸੋ ਆਪਾਂ ਉਹੋ ਜਿਹੇ ਬੰਦੇ ਇਨਸਾਨ ਨੂੰ ਮਿਲਾ ਰਹੇ ਹਾਂ। ਅੱਜ ਤੱਕ ਤੁਸੀਂ ਇਹੋ ਜਿਹਾ ਇਨਸਾਨ ਦੇਖਿਆ ਨਹੀਂ ਹੋਣਾ ਵੀ ਤੁਹਾਡੇ ਨਾਲ ਗੱਲ ਨਹੀਂ ਹੋਈ ਹੋਣੀ। ਸੋ ਆਪਾਂ ਉਹਨਾਂ ਦਾ ਚੈਨਲ ਵੀ ਦੱਸਾਂਗੇ ਉਹਨਾਂ ਕੋਲੇ ਜਾ ਕੇ। ਸੋ ਬਹੁਤ ਬਹੁਤ ਧੰਨਵਾਦ। ਬਸ ਇਹੀ ਰਿਕੁਐਸਟ ਆ, ਵੀਡੀਓ ਬਾਈ ਸ਼ੇਅਰ ਕਰਨਾ ਬਣਦਾ ਜੇ ਚੰਗੀਆਂ ਲੱਗਦੀਆਂ, ਜੇ ਨਹੀਂ ਲੱਗਦੀਆਂ ਫਿਰ ਠੀਕ ਆ, ਕੋਈ ਚੱਕਰ ਨਹੀਂ, ਤੁਹਾਡੀ ਮਰਜ਼ੀ। ਧੰਨਵਾਦ।